ਜਿਵੇਂ ਕਿ ਕੋਟਕਪੂਰਾ ਦੀ ਮੇਨ ਰੋਡ ਤੇ ਪੁਲੀ ਟੁੱਟੀ ਹੋਈ ਸੀ, ਇਸ ਦੇ ਵੱਲੋਂ ਜਿਹੜਾ ਅਜਿੱਤਗਿੱਲ ਦੇ ਪਿੰਡ ਵਾਸੀਆਂ ਅਤੇ ਕਿਸਾਨ ਯੂਨੀਅਨ ਦੇ ਪ੍ਰਧਾਨ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਸੀ, ਉਹ ਅੱਜ ਜੋ ਇਸ ਦਾ ਕੰਮ ਜੋ ਮੁਰੰਮਤ ਹੈ ਸ਼ੁਰੂ ਕੀਤੀ ਗਈ ਹੈ। ਤੇ ਆਓ ਇਸ ਦੇ ਬਾਰੇ ਆਪਾਂ ਕਿਸਾਨ ਯੂਨੀਅਨ ਦੇ ਪ੍ਰਧਾਨ ਅਤੇ ਪਿੰਡ ਦੇ ਵਾਸੀਆਂ ਤੋਂ ਬਾਰੇ ਜਾਣਦੇ ਹਾਂ। ਹਾਂਜੀ ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ ਵੀ ਜੋ ਪਿਛਲੇ ਦਿਨ ਹੀ ਆਪਾਂ ਇਸ ਦਾ ਵਿਰੋਧ ਕੀਤਾ ਸੀ, ਉਸ ਦੇ ਬਾਰੇ ਹੁਣ ਜੋ ਹਫ਼ਤੇ ਦੇ ਅੰਦਰ ਅੰਦਰ ਹੀ ਇਸ ਦਾ ਪ੍ਰਸ਼ਾਸਨ ਨੇ ਜੋ ਮੁਰੰਮਤ ਸ਼ੁਰੂ ਕਰ ਦਿੱਤੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਪਹਿਲਾਂ ਤਾਂ ਮੈਂ ਅਹ, ਜਿਹੜਾ ਹੈਗਾ ਇਹ ਨਾ ਬਹੁਤ ਵੱਡਾ ਟੋਆ ਬਣ ਚੁੱਕਿਆ ਸੀ ਸੜਕ ਦੇ ਵਿਚਾਲੇ। ਉਸ ਵੇਲੇ ਕੋਈ ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ ਦਾ ਹੋਣ ਦਾ ਡਰ ਸੀਗਾ ਤੇ ਪਰ ਨੌਂ ਘੰਟੇ ਹੋ ਗਏ ਸੀ, ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ ਸੀ। ਇਸ ਕਰਕੇ ਲੋਕ ਸੰਘਰਸ਼ ਸੰਯੁਕਤ ਕਿਸਾਨ ਜਥੇਬੰਦੀਆਂ ਅਸੀਂ, ਮੈਂ ਡਾ- ਗੁਰਜੀਤ ਸਿੰਘ ਅਜਿੱਤਗਿੱਲ ਸੂਬਾ ਪ੍ਰਧਾਨ ਹੋਣ ਦੇ ਨਾਂ ਤੇ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਵੀ ਇਹ ਬਹੁਤ ਵੱਡਾ ਟੋਆ ਹੈ, ਅੱਠ ਨੌਂ ਘੰਟੇ ਹੋ ਗਏ ਹੈ ਸੁਬਾਹ ਦਾ ਇਹ ਟੋਆ ਪਿਆ ਤੇ ਅਹ, ਹਨੇਰਾ ਹੋਣ ਵਾਲਾ, ਰਾਤ ਹੋਣ ਵਾਲੀ ਹੈ, ਰਾਤ ਨੂੰ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਇਸ ਕਰਕੇ ਇੱਥੇ ਅਸੀਂ ਆਪਦਾ ਮਾੜਾ ਮੋਟਾ ਰੋਸ ਮੁਜ਼ਾਹਰਾ ਕਰਕੇ ਤੇ ਉਸ ਵੇਲੇ ਜਦੋਂ ਕੀਤਾ ਤਾਂ ਤਹਿਸੀਲਦਾਰ ਸਾਹਿਬ ਤੇ ਐਸਡੀਐਮ ਸਾਹਿਬ ਇੱਥੋਂ ਦੀ ਲੰਘੇ ਤੇ ਤਹਿਸੀਲਦਾਰ ਸਾਹਿਬ ਸਾਡੇ ਕੋਲੇ ਆ ਕੇ ਸਾਨੂੰ ਵਿਸ਼ਵਾਸ ਦਵਾਇਆ ਵੀ ਆਉਂਦੇ ਹਫ਼ਤੇ ਦੇ ਵਿੱਚ ਵਿੱਚ ਇਹ ਪੁਲੀ ਨਵੀਂ ਬਣਾ ਦਿਆਂਗੇ ਅਸੀਂ ਜਿਹੜੀ ਇਹ ਟੁੱਟੀ ਹੈ। ਤੇ ਅਸੀਂ ਤਹਿਸੀਲਦਾਰ ਤੇ ਐਸਡੀਐਮ ਸਾਹਿਬ ਜੈਤੋ ਦਾ ਬਹੁਤ ਧੰਨਵਾਦੀ ਹੈ ਕਿ ਉਹਨਾਂ ਨੇ ਆਪਣਾ ਜੋ ਵਾਅਦਾ ਕੀਤਾ ਸੀ ਵੀ ਹਫ਼ਤੇ ਦੇ ਵਿੱਚ ਵਿੱਚ ਇਹ ਪੁਲੀ ਬਣ ਜੂਗੀ, ਉਹ ਹੁਣ ਅੱਜ ਬਣ ਰਹੀ ਹੈ। ਮੁਲਾਜ਼ਮ ਆ ਗਏ ਆ ਪੀਡੀਡਬਲਯੂ ਦੇ ਸਾਰੇ, ਉਹ ਸੜਕ ਬਾ- ਆਪਣੀ ਜਿਹੜੀ ਹੈ ਪੁਲੀ ਬਣਾ ਰਹੇ ਆ। ਅਸੀਂ ਸੜਕ ਮਹਿਕਮੇ ਵਾਲਿਆਂ ਦਾ ਵੀ ਬਹੁਤ ਧੰਨਵਾਦੀ ਹੈ ਜਿਨ੍ਹਾਂ ਨੇ ਸਾਡਾ ਇਹ ਪੁਲੀ ਦਾ ਬਹੁਤ ਵਧੀਆ ਜਿਹੜਾ ਕੰਮ ਕਰ ਰਹੇ ਹੈ। ਇਸ ਕਰਕੇ ਮੈਂ ਆਪਦੇ ਪਿੰਡ ਵਾਸੀਆਂ ਦਾ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਉਹਦੇ ਮੈਨੂੰ ਸਹਿਯੋਗ ਦਿੱਤਾ ਤੇ ਇਹ ਜਿਹੜੀ ਅੱਜ ਪੁਲੀ ਹੋ ਗਈ ਹੈ, ਪਹਿਲਾਂ ਵੀ ਇੱਕ ਦੋ ਵਾਰੀ ਟੁੱਟੀ ਸੀ ਤੇ ਅੱਜ ਇਹਦੀ ਜਿਹੜੀ ਇਹ ਪੁਲੀ ਨਵੀਂ ਬਣ ਰਹੀ ਹੈ।
ਹਾਂਜੀ ਬਾਈ ਜੀ, ਤੁਸੀਂ ਪਿਛਲੇ ਹੀ ਦਿਨ ਵਿਰੋਧ ਕੀਤਾ ਸੀ।
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਜਿਹੜੀ ਸਾਡੀ ਬੇਨਤੀ ਉਹਨਾਂ ਨੇ ਸੁਣੀ। ਅਸੀਂ ਉਦੋਂ ਉਦੋਂ ਵੱਧ ਧੰਨਵਾਦੀ ਹਾਂ ਮੁਲਾਜ਼ਮਾਂ ਦੇ, ਜਿਹੜੇ ਤਿੰਨ ਦਿਨ ਹੋ ਗਏ ਵਿਚਾਰੇ ਦਿਨ ਪਰ ਰਾਤ ਤੁਰੇ ਫਿਰਦੇ ਆ। ਮਿਹਨਤ ਕਰੀ, ਅੱਜ ਮਿਹਨਤ ਨੂੰ ਫਲ ਪਿਆ, ਸਾਰਾ ਕੁਝ ਸਹੀ ਹੋ ਗਿਆ ਵੀਰੇ, ਸਾਰਾ ਕੁਝ ਸਹੀ ਹੋ ਗਿਆ। ਹੌਲੀ ਹੌਲੀ ਬਣੂ, ਹੁਣ ਤਾਂ ਹੌਲੀ ਹੌਲੀ ਬਣਨੀ ਆ, ਬਣ ਜਾਣੀ ਹੈ, ਸਾਰਾ ਕੁਝ ਹੋ ਗਿਆ ਵਧੀਆ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਮੁਲਾਜ਼ਮਾਂ ਦਾ, ਪ੍ਰਸ਼ਾਸਨ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ, ਜੋ ਕਿਸਾਨ ਯੂਨੀਅਨ ਤੇ ਪੈ- ਪਿੰਡ ਅਜਿੱਤਗਿੱਲ ਦੇ ਵਾਸੀਆਂ ਵੱਲੋਂ ਇਸ ਦੇ ਮੁਰੰਮਤ ਨੂੰ ਲੈ ਕੇ ਵਿਚਾਰ ਦਿੱਤੇ ਗਏ ਨੇ, ਉਹਨਾਂ ਨੇ ਬਹੁਤ ਹੀ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਹੈ ਤੇ ਉਹਨਾਂ ਦੇ ਜਲਦ ਤੋਂ ਜਲਦ ਹਫ਼ਤੇ ਦੇ ਅੰਦਰ ਅੰਦਰ ਇਸ ਦਾ ਫੈਸਲਾ ਲੈਣ ਤੇ ਉਹਨਾਂ ਨੇ ਪ੍ਰਸ਼ਾਸਨ ਦੀ ਸਲਾਹਤਾ ਕੀਤੀ।